ਲੋਕਾਂ ਨੂੰ ਘਰ ਘਰ ਜਾ ਕੇ ਸਮਝਾਉਣਾ ਪੈ ਰਿਹਾ। ਫਿਰ ਜੇਕਰ ਅੱਜ ਪੰਜਾਬ ਦੇ ਲੋਕਾਂ ਨੂੰ, ਅੱਜ ਉਹਨਾਂ ਲੋਕਾਂ ਨੂੰ ਜਿਹੜੇ ਯੋਧਿਆਂ ਚ ਆਉਂਦੇ ਆ, ਤੇ ਉਹਨਾਂ ਯੋਧਿਆਂ ਨੂੰ ਘਰਾਂ 'ਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਭਾਸ਼ਣ ਦੇਣਾ ਪਵੇ ਕਿ ਭਾਈ ਤੁਸੀਂ ਫਲਾਨੇ ਬਾਰਡਰ ਤੇ ਪਹੁੰਚੋ, ਉੱਥੇ ਆਪਣੇ ਹੱਕਾਂ ਦੀ ਗੱਲ ਚੱਲ ਰਹੀ ਆ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਆਪਣੇ ਹੱਕਾਂ ਵਾਸਤੇ ਲੋਕਾਂ ਦੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਕੁਝ ਲੋਕ ਪਿੰਡਾਂ ਦੇ ਵਿੱਚੋਂ ਜਾਣ, ਤਾਂ ਫਿਰ ਇਹ ਸਮਝ ਲਓ ਭਾਈ ਹੁਣ ਸਾਡੇ ਪੱਲੇ ਕੱਖ ਨਹੀਂ। ਆਪਾਂ ਆਪਦੇ ਹੱਕ ਮੰਗਣ ਵਾਸਤੇ ਹੀ ਜਿਹੜੇ ਕਿਸਾਨ ਪੈਲੀਆਂ ਵਾਲੇ ਬੈਠੇ ਆ, ਘਰਾਂ 'ਚ ਬੈਠੇ ਆ, ਉਹਨਾਂ ਨੂੰ ਘਰਾਂ 'ਚੋਂ ਕੱਢਣ ਵਾਸਤੇ ਆਪਾਂ ਉਹਨਾਂ ਨੂੰ ਉਹ ਜਿਹੜਾ ਕਹਿ ਲਓ ਹੋਕੇ ਮਾਰੀ ਜਾਂਦੇ ਆ, ਚੀਕਾਂ ਮਾਰੀ ਜਾਂਦੇ ਉਹਨਾਂ ਅੱਗੇ, ਤਾਂ ਫਿਰ ਬਾਈ ਸਾਡੀ ਰੱਬੋਂ ਹੀ ਆਈ ਆ। ਆਪਾਂ ਆਪਦੇ ਹੱਕ ਲੈਣ ਵਾਸਤੇ ਉਹਨਾਂ ਦੀਆਂ ਮਿੰਨਤਾਂ ਕਰੀ ਜਾਂਦੇ ਆ, ਆਪਾਂ ਆਪਦੇ ਹੱਕ ਲੈਣ ਵਾਸਤੇ ਉਹਨਾਂ ਨੂੰ ਬੇਨਤੀਆਂ ਕਰੀ ਜਾਂਦੇ ਕਿ ਆਓ ਯਾਰ, ਆਓ, ਆਓ। ਅਗਲੇ ਕਹਿੰਦੇ ਪਤਾ ਨਹੀਂ ਕੀ, ਪਰ ਸਿਆਣੇ ਦਾ ਖਾਧਾ, ਜਿਵੇਂ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਦੱਸਿਆ ਬਾਅਦ ਚ ਪਤਾ ਲੱਗਦਾ। ਹੁਣ ਔਲਾ ਵੀ ਇਹਨਾਂ ਨੇ ਖਾ ਲਿਆ ਤੇ ਸਿਆਣਾ ਬੈਠਾ ਉੱਥੇ ਦੱਸਣ ਵਾਸਤੇ। ਉੱਠੋ ਏ ਪੰਜਾਬੀਓ, ਉੱਠੋ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਸਾਰੇ ਨੌਜਵਾਨ ਉੱਥੇ ਜਾਓ, ਪਿੰਡਾਂ ਦੇ ਵਿੱਚੋਂ ਨਿਕਲੋ, ਆਪਾਂ ਆਹ ਕਰੀਏ, ਆਪਾਂ ਆਹ ਕਰੀਏ। ਆਪਣਾ ਜਰਨੈਲ ਭੁੱਖ ਹੜਤਾਲ, ਆਪਣਾ ਮਰਨ ਵਰਤ ਤੇ ਬੈਠਾ ਹੋਇਆ, ਬੁੱਢਾ ਸ਼ੇਰ ਬੈਠਾ ਹੋਇਆ, ਉੱਠੋ ਏ ਪੰਜਾਬੀਓ, ਉੱਠੋ। ਇਹ ਗੱਲਾਂ ਮੈਂ ਅਕਸਰ ਮੀਡੀਆ ਚੈਨਲਾਂ ਤੇ ਸੁਣ ਰਿਹਾ, ਜਿਹੜਾ ਕਹਿ ਲਓ ਕਦੇ ਕੋਈ ਸੱਜਣ ਉੱਠ ਕੇ ਕਹਿੰਦਾ, ਕਦੇ ਕੋਈ ਸੱਜਣ ਉੱਠ ਕੇ ਕਹਿੰਦਾ। ਪਰ ਆਪਾਂ ਉਠਾਉਂਦੇ ਕਦੋਂ ਆ? ਜਦੋਂ ਆਪਣੇ ਤੇ ਬਿਪਤਾ ਆ ਕੇ ਪੈਂਦੀ ਆ। ਜੇਕਰ ਇਹੀ ਕੋਈ ਜਿਮਨੀ ਚੋਣ ਹੋ ਜੇ ਜਾਂ ਐਮਐਲਏ ਦੀ ਚੋਣ ਹੋ ਜੇ ਜਾਂ ਐਮਪੀ ਦੀ ਚੋਣ ਹੋ ਜੇ, ਫੇਰ ਸਾਰੇ ਦੇ ਸਾਰੇ ਕੁਝ ਕੁ ਕਿਸਾਨਾਂ ਨੂੰ ਛੱਡ ਕੇ ਕਿਸੇ ਨਾ ਕਿਸੇ ਪਾਰਟੀ ਦਾ ਝੰਡਾ ਚੱਕ ਲੈਣਗੇ। ਚਾਰ ਪੰਜ ਪਾਰਟੀਆਂ ਤੇ ਉਹਨਾਂ ਪਾਰਟੀਆਂ ਦਾ ਝੰਡਾ ਚੱਕ ਲੈਣਗੇ। ਮੈਂ 2020 ਦੇ ਵਿੱਚ ਆਖਿਆ ਸੀ ਕਿ ਪੰਜਾਬ ਦੇ ਲੋਕੋ, ਜਿੰਨਾ ਚਿਰ ਤੁਸੀਂ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਅੱਖਾਂ ਨਹੀਂ ਵਿਖਾਉਂਦੇ, ਜਿੰਨਾ ਚਿਰ ਇਹਨਾਂ ਦੀਆਂ ਕੁਰਸੀਆਂ ਨੂੰ ਹੱਥ ਨਹੀਂ ਪਾਉਂਦੇ, ਓਨਾ ਚਿਰ ਤੁਹਾਨੂੰ ਤੁਹਾਡੇ ਹੱਕ ਨਹੀਂ ਮਿਲਦੇ।
2020 ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ, ਉੱਥੇ ਬੜਾ ਕਲਾਕਾਰ ਪਹੁੰਚੇ, ਬੜੇ ਐਕਟਰ ਪਹੁੰਚੇ। ਉਸ ਤੋਂ ਬਾਅਦ ਕਈ ਐਕਟਰਾਂ ਨੇ ਬੀਜੇਪੀ ਪਾਰਟੀ ਜੁਆਇਨ ਕਰ ਲਈ। 2022 ਦੇ ਵਿੱਚ ਕਈ ਕਿਸਾਨਾਂ ਨੇ ਐਮਐਲਏ ਦੀਆਂ ਚੋਣਾਂ ਲੜਨੀਆਂ ਚਾਹੀਆਂ ਤੇ ਲੜੀਆਂ ਵੀ। ਉਦੋਂ ਕਿਸਾਨਾਂ ਨੇ ਕੀ ਕਹਿਤਾ? ਆਪਾਂ ਰਾਜਨੀਤੀ ਤੋਂ ਦੂਰ ਰਹਿਣਾ, ਆਪਾਂ ਐ ਨਹੀਂ ਕਰਨਾ। ਦੂਰ ਰਹਿਣ ਦਾ ਮਤਲਬ ਕੀ ਸੀ? ਕਿਉਂਕਿ ਵੋਟਾਂ ਝਾੜੂ ਨੂੰ ਪਾਉਣੀਆਂ, ਵੋਟਾਂ ਅਕਾਲੀ ਦਲ ਨੂੰ ਪਾਉਣੀਆਂ, ਵੋਟਾਂ ਬੀਜੇਪੀ ਨੂੰ ਪਾਉਣੀਆਂ, ਵੋਟਾਂ ਕਾਂਗਰਸ ਨੂੰ ਪਾਉਣੀਆਂ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਆ, ਉਹ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜੇ ਸੀ ਤੇ ਸਾਨੂੰ ਵੀ ਨਾਲ ਹੀ ਜੋੜੀ ਆਏ। ਪਰ ਅਸਲ ਦੇ ਵਿੱਚ ਤੁਹਾਨੂੰ ਕਿੰਨੀਆਂ ਪਾਰਟੀਆਂ ਆ ਗਈਆਂ ਇੱਥੇ, ਅੱਗੇ ਲੱਖਾਂ ਇੱਥੇ ਆਏ, ਸਿਕੰਦਰ ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ। ਇੱਥੇ ਕਿੰਨੀਆਂ ਪਾਰਟੀਆਂ ਆਈਆਂ, ਹਰ ਪਾਰਟੀ ਆਈ ਆ, ਪਰ ਕਦੇ ਕਿਸੇ ਨੇ ਮਜ਼ਦੂਰ ਦੀ ਗੱਲ ਨਹੀਂ ਕੀਤੀ, ਕਿਸਾਨ ਦੀ ਗੱਲ ਨਹੀਂ ਕੀਤੀ। ਹਲੇ ਕਿਸਾਨ ਦੀ ਗੱਲ ਵੀ 15-20% ਹੋ ਜਾਂਦੀ ਆ, ਪਰ ਕਦੇ ਮਜ਼ਦੂਰ ਦੀ ਗੱਲ ਨਹੀਂ ਹੋਈ, ਕਦੇ ਦੁਕਾਨਦਾਰ ਦੀ ਗੱਲ ਨਹੀਂ ਹੋਈ, ਕਦੇ ਉਸ ਜਨਰਲ ਗਰੀਬ ਦੀ ਗੱਲ ਨਹੀਂ ਹੋਈ ਜਿਹੜੇ ਕਿਰਾਏ ਤੇ ਰਹਿੰਦੇ ਆ। ਤੇ ਆਪਾਂ ਫਿਰਦੇ ਉਹਨਾਂ ਪਾਰਟੀਆਂ ਦੇ ਵਿੱਚ ਆ। ਸਾਰੇ ਲੋਕ ਹੀ ਪਾਰਟੀਆਂ ਦੇ ਝੰਡੇ ਚੱਕਦੇ ਆ ਜਦੋਂ ਇਲੈਕਸ਼ਨ ਹੁੰਦਾ ਤੇ ਜਦੋਂ ਕੋਈ ਨਾ ਕੋਈ ਬਿਪਤਾ ਆ ਕੇ ਪੈਂਦੀ ਆ, ਉਦੋਂ ਕਿਸਾਨਾਂ ਦੇ ਝੰਡੇ ਚੱਕ ਲੈਣੇ ਆ, ਉਦੋਂ ਮਜ਼ਦੂਰਾਂ ਦੇ ਝੰਡੇ ਚੱਕ ਲੈਣੇ ਆ। ਤੇ ਕਿੰਨਾ ਕੁ ਚਿਰ ਐਂ ਕਰਦੇ ਰਹੋਗੇ? ਆਖਰ ਨੂੰ ਭਾਈ ਸਾਹਿਬ, ਤੁਹਾਡਾ ਕੋਈ ਆਪਦਾ ਮੰਤਰੀ ਹੋਣਾ ਚਾਹੀਦਾ, ਮਜ਼ਦੂਰਾਂ ਦਾ ਕੋਈ ਮੰਤਰੀ ਹੋਣਾ ਚਾਹੀਦਾ, ਦੁਕਾਨਦਾਰਾਂ ਦਾ ਕੋਈ ਮੰਤਰੀ ਹੋਣਾ ਚਾਹੀਦਾ, ਜਿਹੜਾ ਤੁਹਾਡੇ ਬਾਰੇ ਸੋਚ ਲੇ। ਪਰ ਤੁਹਾਡੇ ਬਾਰੇ ਕੋਈ ਨਹੀਂ ਸੋਚਦਾ। ਸਿਰਫ ਆਪਾਂ ਧਰਨਾ ਲਾਉਣ ਵੇਲੇ ਹੀ ਕਿਸਾਨੀ ਅੰਦੋਲਨ ਨੂੰ ਯਾਦ ਕਰਦੇ ਆਂ, ਮਜ਼ਦੂਰਾਂ ਨੂੰ ਯਾਦ ਕਰਦੇ ਆਂ ਤੇ ਆਪਦੇ ਹੱਕ ਦੀ ਗੱਲ ਕਰਦੇ ਆਂ। ਇਹਨਾਂ ਪਾਰਟੀਆਂ ਨੇ ਇਤਿਹਾਸ ਗਵਾਹ ਤੁਹਾਡੇ ਹੱਕ ਦੀ ਕਦੇ ਗੱਲ ਨਹੀਂ ਕੀਤੀ। ਤੇ ਫੇਰ ਬਈ ਕਿੰਨਾ ਕੁ ਚਿਰ ਆਪਾਂ ਧਰਨੇ ਲਾਉਂਦੇ ਰਵਾਂਗੇ, ਕਿੰਨਾ ਕੁ ਚਿਰ? ਕਿਉਂਕਿ ਕਾਰਨ ਇਹ ਆ, ਧਰਨੇ ਆਪਾਂ ਲਾਵਾਂਗੇ। ਧਰਨੇ ਲਾਉਣ ਦਾ ਕਾਰਨ ਕੀ ਆ ਕਿ ਜਿੰਨਾ ਚਿਰ ਪ੍ਰੈਸ਼ਰ ਗਰੁੱਪ ਹੋਣਗੇ, ਜਿੰਨਾ ਚਿਰ ਧਰਨੇ ਲਾਉਣ ਵਾਲੇ ਹੋਣਗੇ, ਓਨਾ ਚਿਰ ਗਲਤ ਕੰਮ ਤਾਂ ਦੇਖੋ ਚੱਲਦੇ ਰਹਿੰਦੇ ਆ, ਪਰ ਇੰਨਾ ਨਹੀਂ ਚੱਲਣਾ ਜਿੰਨਾ ਬਿਨਾਂ ਧਰਨਿਆਂ ਤੋਂ ਚੱਲ ਪੈਣਾ। ਪਰ ਭਾਈ ਸਾਹਿਬ, ਆਪਾਂ ਨੂੰ ਆਪਦੇ ਹੱਕ ਲੈਣ ਵਾਸਤੇ ਰਾਜਨੀਤੀ ਪਾਵਰ ਦੀ ਲੋੜ ਆ। ਤੇ ਜਿਨ੍ਹਾਂ ਨੂੰ ਤੁਸੀਂ ਪਾਵਰਾਂ ਦਿੰਦੇ ਆ, ਉਹ ਬਿਜ਼ਨਸਮੈਨਾਂ ਦੀਆਂ ਬੋਲੀਆਂ ਬੋਲਦੇ ਆ।
ਯਾਦ ਰੱਖੋ ਇਸ ਗੱਲ ਨੂੰ ਕਿ ਜਦੋਂ 2020 ਦੇ ਵਿੱਚ ਕਿੰਨੇ ਨੌਜਵਾਨ ਉੱਥੇ ਸ਼ਹੀਦ ਹੋਏ ਆ, ਕਿੰਨੇ ਬਾਪ ਗਏ ਆ, ਕਿੰਨੇ ਭਰਾ ਗਏ ਆ, ਤੁਸੀਂ ਇਸ ਗੱਲ ਨੂੰ ਮੰਨਦੇ ਆ? ਰਾਜਨੀਤਿਕ ਲੀਡਰ ਜਿਨ੍ਹਾਂ ਦੇ ਤੁਸੀਂ ਝੰਡੇ ਚੱਕਦੇ ਆ, ਅਖੇ ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ, ਆਪਾਂ ਨੂੰ ਉਜਾੜ ਕੇ ਉਹੀ ਧਰਦੇ ਆ। ਤੇ ਮੇਰੀ ਕਿਸਾਨਾਂ ਨੂੰ ਬੇਨਤੀ ਆ, ਮਜ਼ਦੂਰਾਂ ਨੂੰ ਬੇਨਤੀ ਆ ਕਿ ਭਾਈ ਸਾਹਿਬ, ਤੁਹਾਨੂੰ ਪਾਰਟੀਆਂ ਦੇ ਝੰਡੇ, ਜਾਂ ਤਾਂ ਪਾਰਟੀਆਂ ਦੇ ਝੰਡੇ ਚੱਕ ਲਓ ਤੇ ਜਾਂ ਤੁਸੀਂ ਆਪਾਂ ਆਪਦੇ ਹੱਕਾਂ ਦੀ ਗੱਲ ਕਰ ਲਈਏ, ਕਿਉਂਕਿ ਜਿਹੜੀਆਂ ਪਾਰਟੀਆਂ ਆਪਾਂ ਬਣਾ ਕੇ ਆਪਦੇ ਅੱਗੇ ਠੱਲਦੇ ਆ, ਉਹਨਾਂ ਨੇ ਕਦੇ ਆਪਣੇ ਬਾਰੇ ਨਾ ਤਾਂ ਗੱਲ ਕੀਤੀ ਆ, ਨਾ ਕਰਨੀ ਆ ਤੇ ਨਾ ਹੀ ਕਰਨਗੇ, ਕਿਉਂਕਿ ਇਹ ਆਪਦੇ ਘਰਾਂ ਦੀ ਗੱਲ ਕਰਨਗੇ। ਇਹ ਹਮੇਸ਼ਾ ਇਤਿਹਾਸ ਗਵਾਹ, ਪਹਿਲਾਂ ਰਾਜੇ ਮਹਾਰਾਜਿਆਂ ਨੇ ਖਾ ਲਿਆ, ਫਿਰ ਅੰਗਰੇਜ਼ਾਂ ਨੇ ਕੁਝ ਪਾਵਰਾਂ ਦਿੱਤੀਆਂ ਤੇ ਅੱਜ ਪਾਵਰਾਂ ਫਿਰ ਇਹਨਾਂ ਕੋਲੇ, ਇਹਨਾਂ ਨੇ ਗੱਲ ਆਪਣੀ ਨਹੀਂ ਕਰਨੀ, ਇਹ ਯਾਦ ਰੱਖੋ। ਤੇ ਮੇਰੀ ਬੇਨਤੀ ਆ ਤੇ ਮੈਂ ਕਿਸੇ ਧਰਨੇ ਨੂੰ ਮਾੜਾ ਨਹੀਂ ਕਹਿ ਰਿਹਾ, ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ। ਜਾਣਾ ਪਹੁੰਚਣਾ ਉੱਥੇ ਮੈਂ ਵੀ ਸੀ, ਪਰ ਮੈਨੂੰ ਥੋੜ੍ਹੀਆਂ ਜਿਹੀਆਂ ਘਰੇ ਪ੍ਰੋਬਲਮਾਂ, ਮੈਂ ਜਾਣਾ ਸੀ, ਹੋ ਸਕਦਾ 2-3 ਦਿਨਾਂ ਤੱਕ ਜਾਵਾਂ। ਪਰ ਭਾਈ ਸਾਹਿਬ, ਇੱਕ ਗੱਲ ਜ਼ਰੂਰ ਕਹੂੰਗਾ, ਪਾਰਟੀਆਂ ਦਾ ਖਹਿੜਾ ਛੱਡ ਦਿਓ। ਕਿਸਾਨ ਮਜ਼ਦੂਰ ਜਿਵੇਂ ਧਰਨਿਆਂ ਦੇ ਵਿੱਚ ਗੱਲ ਕਰਦੇ, ਉਸੇ ਤਰ੍ਹਾਂ ਇਲੈਕਸ਼ਨਾਂ ਦੇ ਵਿੱਚ ਵੀ ਗੱਲ ਕਰੋ। ਕਿਸਾਨਾਂ ਤੇ ਮਜ਼ਦੂਰਾਂ ਦੀਆਂ ਹੀ ਵੋਟਾਂ, ਜ਼ਿਆਦਾਤਰ ਮਜ਼ਦੂਰ ਵਰਗ ਦੀਆਂ ਵੋਟਾਂ ਔਰ ਕਿਸਾਨ ਵਰਗ, ਇਹ ਦੋਨੇ ਇਕੱਠੇ ਹੋ ਜਾਣ, ਇਹ ਸਾਰਿਆਂ ਦੀ ਗੱਲ ਕਰਨ, ਤਾਂ ਕਿਸਾਨਾਂ ਦੇ ਕੋਈ 5-7 ਐਮਐਲਏ ਹੋਣ, ਕੋਈ 5-7 ਮਜ਼ਦੂਰਾਂ ਦੇ ਹੋਣ ਔਰ 2-3 ਐਮਪੀ ਕਿਸਾਨਾਂ ਦੇ ਹੋਣ, 2-3 ਮਜ਼ਦੂਰਾਂ ਦੇ ਹੋਣ, ਤਾਂ ਕਿ ਉੱਥੇ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਜਾ ਕੇ ਗੱਲਬਾਤ ਕਰ ਸਕਣ, ਸਾਡੀ ਉੱਥੇ ਗੱਲ ਪਹੁੰਚਾ ਸਕਣ। ਪਰ ਲੋਕ ਸਭਾ ਦੇ ਵਿੱਚ ਆਪਣੇ ਬਾਰੇ ਗੱਲ ਕਰਨ ਵਾਸਤੇ ਕੌਣ ਬੈਠਾ? ਕੋਈ ਨਹੀਂ ਬੈਠਾ। ਵਿਧਾਨ ਸਭਾ ਦੇ ਵਿੱਚ ਕਿਸੇ ਨੇ ਕਿਸਾਨ ਦੀ ਗੱਲ ਕੀਤੀ ਹੋਵੇ, ਕੌਣ ਬੈਠਾ? ਕੋਈ ਨਹੀਂ ਬੈਠਾ। ਮਜ਼ਦੂਰ ਦੀ ਗੱਲ, ਕੋਈ ਐਮਐਲਏ ਬਣਿਆ ਹੀ ਨਹੀਂ ਜਿਹਨੇ ਕਦੇ ਕੋਈ ਗੱਲ ਕੀਤੀ ਹੋਵੇ। ਉਹਦੀ ਜੀਭ ਨੂੰ ਹੀ ਮਤਲਬ ਮੇਰੇ ਹਿਸਾਬ ਨਾਲ ਜਰ ਲੱਗ ਜਾਂਦੀ ਆ ਮਜ਼ਦੂਰ ਦਾ ਨਾਂ ਲੈਂਦਿਆਂ। ਇਸ ਕਰਕੇ ਭਾਈ ਸਾਹਿਬ, ਤੁਹਾਨੂੰ ਆਪਦੀਆਂ ਪਾਵਰਾਂ ਖੁਦ ਲੈਣੀਆਂ ਚਾਹੀਦੀਆਂ।
ਇਹ ਹੁਕਮਰਾਨ ਕਿੰਨਾ ਕੁ ਚਿਰ ਆਪਾਂ ਲੋਕਾਂ ਨੂੰ ਬਣਾਉਂਦੇ ਰਵਾਂਗੇ? ਇਹ ਉਹੀ ਭਗਵੰਤ ਮਾਨ ਆ ਜਿਹੜਾ 2020 ਦੇ ਵਿੱਚ ਗੱਲਾਂ ਕਰਦੇ ਸੀ ਦਿੱਲੀ ਬਾਰੇ, ਤੇ ਮੈਂ 2020 ਦੇ ਵਿੱਚ ਵੀ ਇਸ ਸਰਕਾਰ ਨੂੰ ਮਾੜਾ ਹੀ ਕਿਹਾ ਸੀ, ਮੈਂ 2021 ਦੇ ਵਿੱਚ ਵੀ ਮਾੜਾ ਹੀ ਕਿਹਾ ਸੀ ਤੇ ਮੈਂ ਅੱਜ ਵੀ ਮਾੜਾ ਹੀ ਕਹਿ ਰਿਹਾ। ਕਿਸਾਨੀ ਅੰਦੋਲਨ ਦੀਆਂ ਮੀਡੀਆ ਰਿਕਾਰਡ ਮੇਰੀਆਂ ਵੀਡੀਓ ਪਈਆਂ ਹੋਣਗੀਆਂ, ਉਹ ਤੁਸੀਂ ਸੁਣ ਸਕਦੇ ਆ। ਹੋਰ ਕਈ ਗੱਲਾਂ ਕੀਤੀਆਂ, ਉਹ ਤੁਸੀਂ ਸੁਣ ਸਕਦੇ ਆ। 5 ਮਿੰਟਾਂ MSP ਤੇ ਗੱਲ ਕੀਤੀ ਸੀ, ਉਹ ਵੀ ਗੱਲ ਪਈ ਆ। ਜਦੋਂ ਅਨਮੋਲ ਗਗਨ ਮਾਨ ਨੇ ਪਾਰਟੀ ਜੁਆਇਨ ਕੀਤੀ ਸੀ, ਉਹ ਵੀ ਨੈਟ ਤੇ ਪਈ ਆ ਕਿ ਭਾਈ ਇਹ ਤੁਹਾਡੇ ਕਲਾਕਾਰ ਪਾਰਟੀ ਚ ਆਈ ਜਾਂਦੇ ਆ। ਕਲਾਕਾਰਾਂ ਦਾ ਕੰਮ ਗਾਉਣਾ ਵਜਾਉਣਾ ਹੁੰਦਾ, ਨਾ ਕਿ ਦੇਸ਼ ਚਲਾਉਣਾ। ਕਮੇਡੀਅਨਾਂ ਦਾ ਕੰਮ ਸਟੇਜ ਚਲਾਉਣਾ ਹੁੰਦਾ, ਨਾ ਕਿ ਸਟੇਟ ਚਲਾਉਣਾ। ਇਹ ਗੱਲਾਂ ਮੈਂ ਪਹਿਲਾਂ ਕਹਿ ਦਿੱਤੀਆਂ ਸੀ, ਪਰ ਅਸੀਂ ਲੋਕ ਗੱਲਾਂ ਦੇ ਵਿੱਚ ਆ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ, ਵੱਡੇ ਵੱਡੇ ਲਾਰੇ ਸੁਣ ਕੇ ਅਸੀਂ ਉਹ ਵੇਖਦੇ ਨਹੀਂ ਕਿ ਉਹ ਸਾਡੇ ਨਾਲ ਕੱਲ੍ਹ ਨੂੰ ਇਸ ਵਾਅਦੇ ਤੇ ਪੂਰੇ ਕਿਵੇਂ ਉਤਰਨਗੇ। ਆਪਾਂ ਦੇ ਤੇਰੇ ਦੀ, ਦੇ ਤੇਰੇ ਦੀ, ਆਪਾਂ ਲਾਲਚੀ ਲੋਕ ਆ, ਆਪਾਂ ਲਾਲਚ ਦੇ ਵਿੱਚ ਫਸ ਚੁੱਕੇ ਆ। ਪਰ ਇਹ ਲਾਲਚ ਮੁਰਗੀਆਂ ਨੂੰ ਦਿੱਤਾ ਤਾਂ ਮੁਰਗੀ ਖਾਨਾ ਬਣਿਆ, ਮੱਛੀਆਂ ਨੂੰ ਦਿੱਤਾ ਤਾਂ ਮੱਛੀ ਪਾਲਣ ਬਣਿਆ, ਜੇ ਕੀਮੂਆਂ ਨੂੰ ਦਿੱਤਾ ਤਾਂ ਕੀਮੂ ਫਾਰਮ ਬਣਿਆ। ਇਹ ਕੀ ਜਿੰਨੇ ਯਾਦ ਰੱਖੋ ਕਿ ਸਿਰਫ ਤੇ ਸਿਰਫ ਆਪਾਂ ਉਹ ਮੱਛੀ ਪਾਲਣ ਦੀਆਂ ਮੱਛੀਆਂ ਜਿਨ੍ਹਾਂ ਨੂੰ ਚੋਗਾ ਤਾਂ ਬੜਾ ਚੰਗਾ ਪਾਇਆ ਜਾਂਦਾ, ਪਰ ਆਖਰ ਨੂੰ ਉਹਨਾਂ ਨੂੰ ਪਾਣੀ ਚੋਂ ਕੱਢ ਕੇ ਵੇਚਣਾ ਤੇ ਆਪਾਂ ਤੜਫਣਾ। ਹੁਣ ਆਪਾਂ ਤੜਫੀ ਜਾਂਦੇ, ਆਪਾਂ ਨੂੰ ਘਰਾਂ ਚੋਂ ਕੱਢ ਲਿਆ ਅਗਲਿਆਂ ਨੇ। ਹੁਣ ਆਪਾਂ ਠੰਡਾਂ ਦੇ ਵਿੱਚ ਮਰੀ ਜਾਂਦੇ ਆ। ਹੁਣ ਆਪਾਂ ਨੂੰ ਬਹਾਤਾ ਅਗਲਿਆਂ ਨੇ ਬਾਰਡਰਾਂ ਤੇ। ਕੁਝ ਲੋਕ ਇਹ ਕਹਿਣਗੇ ਜੀ ਆਪਾਂ ਇਹ ਕਰ ਲਈਏ, ਆਹ ਕਰ ਲਈਏ। ਵੀਰੋ, ਅੱਜ 117 ਹਲਕੇ ਆ ਪੰਜਾਬ ਦੇ, 117 ਹਲਕਿਆਂ ਦੇ ਲੋਕ ਜਾ ਕੇ ਬਾਰਡਰਾਂ ਤੇ ਬੈਠੇ ਆ ਤੇ 117 ਹਲਕਿਆਂ ਦੇ MLA ਆਪਦੇ ਘਰਾਂ 'ਚ ਬੈਠੇ ਆ, ਤਨਖਾਹਾਂ ਸਾਡੀਆਂ ਲੈਂਦੇ ਆ, ਜਿਹੜਾ ਕਹਿ ਲੋ ਚੋਗਾ ਸਾਡਾ ਖਾਂਦੇ ਆ ਇਹ ਕਬੂਤਰ ਤੇ ਬਾਜੀ ਹੋਰਾਂ ਦੇ ਕਹਿਣਿਆਂ 'ਚ ਪਾਉਂਦੇ ਆ। ਇਹਨਾਂ 117 MLAਆਂ ਦਾ ਫਰਜ਼ ਆ ਉੱਥੇ ਜਾ ਕੇ ਬਹਿਣਾ, ਦਿੱਲੀ ਦੇ ਨਾਲ ਗੱਲ ਕਰਨਾ। ਇਹ ਦਿੱਲੀ ਦੇ ਅੱਗੇ ਜਾ ਕੇ ਸਿਰ ਐਂ ਸਿੱਟ ਲੈਂਦੇ ਆ ਜਿਵੇਂ ਕਬੂਤਰ ਬਿੱਲੀ ਨੂੰ ਵੇਖ ਕੇ ਅੱਖਾਂ ਮੀਚ ਕੇ ਸਿਰ ਸਿੱਟ ਲੈਂਦਾ।
ਇਹ ਗੱਲ ਨਹੀਂ ਕਰਦੇ, ਉਹਨਾਂ ਦੀਆਂ ਅੱਖਾਂ 'ਚ ਅੱਖਾਂ ਨਹੀਂ ਪਾਉਂਦੇ, ਉਹਨਾਂ ਨੂੰ ਪਤਾ ਨਹੀਂ ਕੀ ਇਹਨਾਂ ਨੂੰ ਡਰ ਲੱਗਦਾ ਉਹਨਾਂ ਤੋਂ। ਪਰ ਤੁਸੀਂ ਲੋਕ ਬੰਦਾ ਨਹੀਂ ਵੇਂਹਦੇ ਵੋਟ ਪਾਉਣ ਲੱਗੇ, ਚੋਣ ਨਿਸ਼ਾਨ ਵੇਹਣੇ ਆ, ਤਾਂ ਫਿਰ ਭਾਈ ਇਹੀ ਹਾਲ ਹੋਣਗੇ। ਜਿਵੇਂ ਮੁਰਗਿਆਂ ਨੂੰ ਮੁਰਗੀ ਖਾਨਿਆਂ ਦੇ ਵਿੱਚ ਦਾਣਾ ਦੂਣਾ ਸਿੱਟਦੇ ਆ ਤੇ ਉਹ ਖਵਾਇਆ ਜਾਂਦਾ, ਮੁਰਗੀਆਂ ਬੜੀਆਂ ਤਾਜ਼ੀਆਂ ਭਰ ਜਾਂਦੀਆਂ, ਉਸੇ ਤਰ੍ਹਾਂ ਆਪਾਂ ਨੂੰ ਚੋਗਾ ਸਿੱਟਦੇ ਆ, ਫਿਰ ਬਾਅਦ ਦੇ ਵਿੱਚ ਆਪਾਂ ਨੂੰ ਸੁੱਖ ਵਾਲਿਆਂ ਨੂੰ ਵੇਚਦੇ ਆ। ਕਾਲਾ ਕੁੱਕੜ ਬਾਬੇ ਦਾ ਦੇਣਾ ਜੀ, ਉਹ ਫੜ ਲਓ। ਕੀ ਰੇਟ ਆ ਜੀ? ਵੇਖੋ ਜੀ, ਅਸੀਂ ਤੋਲ ਕੇ ਨਹੀਂ ਦਿੰਦੇ, ਅਸੀਂ ਤਾਂ ਕੁੱਕੜ 700-800 ਦਾ ਹੀ ਦਿੰਨੇ ਆ। ਮਾਤਾ ਦੀਆਂ ਕੁੱਕੜੀਆਂ ਦੇਣੀਆਂ ਜੀ ਸੁਰਖੀਆਂ, ਉਹ ਫੜ ਲਓ। ਤੇ ਆਪਾਂ ਉਹ ਸੁੱਖ ਦੇ ਕੁੱਕੜ ਤੇ ਆਪਾਂ ਕੁੱਕੜੀਆਂ ਬਣ ਚੁੱਕੇ ਆ। ਸਾਨੂੰ ਆਪਦੇ ਹੱਕ ਲੈਣ ਵਾਸਤੇ ਮਰਨ ਵਾਸਤੇ ਬਹਿਣਾ ਪੈ ਰਿਹਾ, ਲੋਕਾਂ ਨੂੰ ਘਰ ਘਰ ਜਾ ਕੇ ਸਮਝਾਉਣਾ ਪੈ ਰਿਹਾ। ਫਿਰ ਜੇਕਰ ਅੱਜ ਪੰਜਾਬ ਦੇ ਲੋਕਾਂ ਨੂੰ, ਅੱਜ ਉਹਨਾਂ ਲੋਕਾਂ ਨੂੰ ਜਿਹੜੇ ਯੋਧਿਆਂ ਚ ਆਉਂਦੇ ਆ, ਤੇ ਉਹਨਾਂ ਯੋਧਿਆਂ ਨੂੰ ਘਰਾਂ 'ਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਭਾਸ਼ਣ ਦੇਣਾ ਪਵੇ ਕਿ ਭਾਈ ਤੁਸੀਂ ਫਲਾਨੇ ਬਾਰਡਰ ਤੇ ਪਹੁੰਚੋ, ਉੱਥੇ ਆਪਣੇ ਹੱਕਾਂ ਦੀ ਗੱਲ ਚੱਲ ਰਹੀ ਆ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਆਪਣੇ ਹੱਕਾਂ ਵਾਸਤੇ ਲੋਕਾਂ ਦੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਕੁਝ ਲੋਕ ਪਿੰਡਾਂ ਦੇ ਵਿੱਚੋਂ ਜਾਣ, ਤਾਂ ਫਿਰ ਇਹ ਸਮਝ ਲਓ ਭਾਈ ਹੁਣ ਸਾਡੇ ਪੱਲੇ ਕੱਖ ਨਹੀਂ। ਆਪਾਂ ਆਪਦੇ ਹੱਕ ਮੰਗਣ ਵਾਸਤੇ ਹੀ ਜਿਹੜੇ ਕਿਸਾਨ ਪੈਲੀਆਂ ਵਾਲੇ ਬੈਠੇ ਆ, ਘਰਾਂ 'ਚ ਬੈਠੇ ਆ, ਉਹਨਾਂ ਨੂੰ ਘਰਾਂ 'ਚੋਂ ਕੱਢਣ ਵਾਸਤੇ ਆਪਾਂ ਉਹਨਾਂ ਨੂੰ ਉਹ ਜਿਹੜਾ ਕਹਿ ਲਓ ਹੋਕੇ ਮਾਰੀ ਜਾਂਦੇ ਆ, ਚੀਕਾਂ ਮਾਰੀ ਜਾਂਦੇ ਆ ਉਹਨਾਂ ਅੱਗੇ, ਤਾਂ ਫਿਰ ਬਾਈ ਸਾਡੀ ਰੱਬੋਂ ਹੀ ਆਈ ਆ। ਆਪਾਂ ਆਪਦੇ ਹੱਕ ਲੈਣ ਵਾਸਤੇ ਉਹਨਾਂ ਦੀਆਂ ਮਿੰਨਤਾਂ ਕਰੀ ਜਾਂਦੇ ਆ, ਆਪਾਂ ਆਪਦੇ ਹੱਕ ਲੈਣ ਵਾਸਤੇ ਉਹਨਾਂ ਨੂੰ ਬੇਨਤੀਆਂ ਕਰੀ ਜਾਂਦੇ ਕਿ ਆਓ ਯਾਰ, ਆਓ, ਆਓ। ਅਗਲੇ ਕਹਿੰਦੇ ਪਤਾ ਨਹੀਂ ਕੀ। ਪਰ ਸਿਆਣੇ ਦਾ ਖਾਧਾ, ਜਿਵੇਂ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਦੱਸਿਆ ਬਾਅਦ ਚ ਪਤਾ ਲੱਗਦਾ। ਹੁਣ ਔਲਾ ਵੀ ਇਹਨਾਂ ਨੇ ਖਾ ਲਿਆ ਤੇ ਸਿਆਣਾ ਬੈਠਾ ਉੱਥੇ ਦੱਸਣ ਵਾਸਤੇ, ਪਰ ਰਿਜ਼ਲਟ ਆ ਜਿਹੜਾ ਔਲੇ ਦਾ ਵੀ 10 ਕੁ ਸਾਲਾਂ ਨੂੰ ਆਉਣਾ ਤੇ ਉਸ ਸਿਆਣੇ ਦਾ ਰਿਜ਼ਲਟ ਵੀ 10 ਕੁ ਸਾਲਾਂ ਨੂੰ ਆਉਣਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਚਿੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ। ਪਾਰਟੀਆਂ ਤੋਂ ਬਚੋ ਜੇ ਬਚ ਸਕਦੇ ਆ, ਤਾਂ ਬਾਕੀ ਤੁਹਾਡੀ ਮਰਜ਼ੀ ਆ ਭਾਈ। ਗੱਲ ਤੁਹਾਡੀ ਕੋਈ ਐਸੀ ਵੈਸੀ ਕਰਦਾ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਕਰੋ। ਤੁਸੀਂ ਤਾਂ ਬਹੁਤ ਤਗੜੇ ਲੋਕਾਂ ਦੀ ਨਹੀਂ ਮੰਨੀ, ਸਾਡੀ ਤਾਂ ਕਿੱਥੇ ਮੰਨਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ ਭਾਈ ਮੇਰੀ ਕੋਈ ਗੱਲ ਗਲਤ ਹੋਵੇ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ।